ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਇਹ ਲੈ ਕੇ ਆਏ ਜੀ ਵੀਡੀਓ ਔਲਿਆਂ ਦਾ ਜੂਸ ਬਣਾਉਣ ਦੀ। ਤੇ ਜਿਵੇਂ ਕਿ ਹੁਣ ਔਲਿਆਂ ਦਾ ਸੀਜ਼ਨ ਹੈ ਜੀ, ਤੇ ਔਲੇ ਬਹੁਤ ਜ਼ਿਆਦਾ ਵਧੀਆ ਆ ਰਹੇ ਹੈਗੇ ਮਾਰਕੀਟ ਦੇ ਵਿੱਚ, ਬਾਜ਼ਾਰ 'ਚ। ਤੇ ਔਲੇ ਆਪਾਂ ਇਹ ਅੱਜ ਤੁਹਾਨੂੰ ਜੂਸ ਕੱਢ ਕੇ ਦਿਖਾਵਾਂਗੇ ਜੀ। ਤੇ ਸਿਰਫ 5 ਮਿੰਟਾਂ ਦੇ ਵਿੱਚ ਜੂਸ ਆਪਣਾ ਔਲੇ ਦਾ ਤਿਆਰ ਹੋਊਗਾ ਤੇ ਬਿਨਾਂ ਮਸ਼ੀਨ ਤੋਂ ਆਪਾਂ ਜੂਸ ਬਣਾ ਕੇ ਦਿਖਾਵਾਂਗੇ ਕਿਵੇਂ ਬਣਾਵਾਂਗੇ ਔਲੇ ਦਾ ਜੂਸ ਬਿਨਾਂ ਮਸ਼ੀਨ ਤੋਂ। ਤੇ ਤੁਸੀਂ ਵੀ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹਿਣਾ ਜੀ। ਤੇ ਔਲੇ ਖਾਣੇ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਸਿਹਤ ਲਈ ਆਪਣੇ, ਤੇ ਬਹੁਤ ਜ਼ਿਆਦਾ ਵਧੀਆ ਵੀ ਹੈਗੇ, ਵਿਟਾਮਿਨ ਸੀ ਨਾਲ ਭਰਪੂਰ ਹੁੰਦੇ ਇਹ, ਤੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਵਿਟਾਮਿਨ ਸੀ ਹੁੰਦਾ ਇਹਨਾਂ ਦੇ ਵਿੱਚ। ਤੇ ਚਲੋ ਜੀ, ਹੁਣ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਕੀ ਕਰਾਂਗੇ। ਤੇ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਬਹੁਤ ਹੀ ਆਸਾਨ ਤਰੀਕਾ ਦੱਸਾਂਗੇ ਜੀ ਤੁਹਾਨੂੰ ਜੂਸ ਕੱਢਣ ਦਾ ਬਿਨਾਂ ਮਸ਼ੀਨ ਤੋਂ ਆਂਵਲੇ ਦਾ ਜੂਸ। ਤੇ ਔਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਏ ਜੀ, ਤੇ ਬਹੁਤ ਚੰਗੀ ਤਰ੍ਹਾਂ ਧੋਣੇ ਜ਼ਰੂਰੀ ਹੈ ਔਲੇ, ਕਿਉਂਕਿ ਇਹਨਾਂ ਦਾ ਆਪਾਂ ਜੂਸ ਬਣਾਉਣਾਗਾ। ਤੇ ਹੁਣ ਆਪਾਂ ਇੱਥੇ ਲੈ ਲਏ ਜੀ ਇੱਕ ਕੱਦੂਕਸ਼, ਤੇ ਕੱਦੂਕਸ਼ ਨਾਲ ਆਪਾਂ ਇਹਨਾਂ ਨੂੰ ਕੱਦੂਕਸ਼ ਕਰਾਂਗੇ ਔਲਿਆਂ ਨੂੰ। ਤੇ ਔਲੇ ਕੱਦੂਕਸ਼ ਕਰਨ ਲਈ ਜੀ ਆਪਾਂ ਇਹ ਕੱਦੂਕਸ਼ ਤਾਂ ਲੈਤਾਗਾ, ਪਰ ਆਪਾਂ ਇਹ ਮੋਟੇ ਪਾਸੇ ਨਾਲ ਨਹੀਂ ਇਹ ਕੱਦੂਕਸ਼ ਕਰਨੇ, ਤੇ ਇੱਥੇ ਆਪਾਂ ਬਰੀਕ ਪਾਸੇ ਨਾਲ ਕੱਦੂਕਸ਼ ਕਰਾਂਗੇ। ਜਿਵੇਂ ਕਿ ਇਹ ਬਿਲਕੁਲ ਬਰੀਕ ਆ ਇਹ ਵੇਖੋ, ਤੇ ਇਹਦੇ ਵਿੱਚ ਆਪਾਂ ਕੱਦੂਕਸ਼ ਕਰਾਂਗੇ ਇਹਨਾਂ ਨੂੰ। ਕਿੱਧਰ ਦੀ ਆਏਗਾ? ਤੇ ਇਹ ਪਾਸੇ ਨਾਲ ਹੁਣ ਆਪਾਂ ਲੱਗੇ ਜੀ ਕੱਦੂਕਸ਼ ਕਰਨ ਔਲਿਆਂ ਨੂੰ। ਤੇ ਔਲੇ ਇਹ ਜੂਸ ਬਣਾਉਣ ਲਈ ਬਿਲਕੁਲ ਤਾਜ਼ੇ ਚਾਹੀਦੇ ਆ ਜੀ। ਤੇ ਜੇਕਰ ਤੁਸੀਂ ਕਈ ਦਿਨਾਂ ਦੇ ਔਲਿਆਂ ਦਾ ਪਿਆ ਹੋਇਆਂ ਦਾ ਜੂਸ ਕੱਢੋਗੇ ਤਾਂ ਉਹ ਨਹੀਂ ਨਿਕਲਣਾ ਹੈਗਾ ਗਾ, ਕਿਉਂਕਿ ਜਿਹੜਾ ਇਹਨਾਂ ਦੇ ਵਿੱਚ ਜੂਸ ਹੁੰਦਾ, ਰਸ ਹੁੰਦਾ, ਉਹ ਸੁੱਕਣ ਲੱਗ ਜਾਂਦਾ ਫਿਰ ਪਏ ਪਏ ਔਲਿਆਂ ਦੇ ਵਿੱਚ। ਤੇ ਤਾਜ਼ੇ ਔਲੇ ਲੈ ਲੈਣੇ ਹੈਗੇ ਜੂਸ ਬਣਾਉਣ ਲਈ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਕੱਦੂਕਸ਼ ਕਰ ਲਾਂਗੇ। ਤੇ ਕਈ ਘਰਾਂ ਦੇ ਵਿੱਚ ਜੂਸਰ ਨਹੀਂ ਹੁੰਦਾ ਜੀ ਜੂਸ ਕੱਢਣ ਲਈ, ਤੇ ਇਸ ਤਰੀਕੇ ਨਾਲ ਆਪਾਂ ਤੇ ਜੂਸ ਕੱਢ ਸਕਦੇ ਆਂਗੇ ਔਲਿਆਂ ਦਾ ਬਹੁਤ ਹੀ ਆਸਾਨ ਤਰੀਕੇ ਨਾਲ। ਤੇ ਜ਼ਿਆਦਾ ਕੋਈ ਇਹ ਤੇ ਟਾਈਮ ਵੀ ਨਹੀਂ ਲੱਗਦਾ ਹੈਗਾ ਜੀ, ਮਿੰਟਾਂ ਵਿੱਚ ਦੀ ਕੱਦੂਕਸ਼ ਹੋ ਜਾਂਦੇ ਔਲੇ।
ਇਸ ਤਰੀਕੇ ਨਾਲ ਜੀ ਆਪਾਂ ਉੱਪਰੋਂ ਉੱਪਰੋਂ ਔਲੇ ਨੂੰ ਕੱਦੂਕਸ਼ ਕਰ ਲੈਣਾ ਚੰਗੀ ਤਰ੍ਹਾਂ। ਸਾਰਾ ਔਲਾ ਆਪਾਂ ਕੱਦੂਕਸ਼ ਕਰ ਲਾਂਗੇ। ਤੇ ਆ ਵੇਖੋ, ਹੁਣ ਬੀਜ ਨਿਕਲ ਆਇਆ ਇਹਦਾ। ਤੇ ਮਿੰਟਾਂ ਵਿੱਚ ਦੀ ਇਹ ਕੱਦੂਕਸ਼ ਹੋ ਜਾਂਦੇ ਹੈਗੇ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ ਇਹ। ਤੇ ਕੱਦੂਕਸ ਤਾਂ ਹਰ ਇੱਕ ਦੇ ਘਰ ਦੇ ਵਿੱਚ ਹੁੰਦਾ ਹੀ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਕੱਦੂਕਸ਼ ਕਰ ਸਕਦੇ ਹਾਂ ਔਲਿਆਂ ਨੂੰ। ਤੇ ਦੇਖੋ, ਹੁਣ ਇਹ ਰਹਿ ਗਿਆ ਕੱਲਾ ਬੀਜ, ਇਹਨੂੰ ਆਪਾਂ ਰੱਖ ਦਾਂਗੇ ਸਾਈਡ ਤੇ। ਤੇ ਆਹ ਵੇਖੋ, ਇਸ ਤਰੀਕੇ ਨਾਲ ਇਹ ਬਰੀਕ ਬਰੀਕ ਇਹਦਾ ਬਣ ਜਾਂਦਾ ਇੱਕ ਪੇਸਟ ਜਿਹਾ। ਆਹ ਵੇਖੋ ਜੀ, ਇਸ ਤਰੀਕੇ ਨਾਲ ਨੇੜੇ ਤੋਂ ਦਿਖਾਏ। ਤੇ ਹੁਣ ਇਹਨਾਂ ਦੇ ਵਿੱਚ ਰਸ ਬਹੁਤ ਹੋਊਗਾ ਜੀ। ਇਹ ਵੇਖੋ, ਰਸ ਵੇਖੋ, ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਰਸ ਇਹਦਾ ਕੱਢ ਕੇ। ਹਜੇ ਆਪਾਂ ਇੱਕ ਹੀ ਔਲਾ ਕੱਦੂਕਸ਼ ਕੀਤਾਗਾ। ਤੇ ਆਹ ਵੇਖੋ ਕਿਵੇਂ ਰਸ ਨਿਕਲ ਰਿਹਾ, ਦੇਖੋ ਬਹੁਤ ਜ਼ਿਆਦਾ ਰਸ ਨਿਕਲਦਾ ਜੀ। ਇੱਕ ਔਲੇ ਚੋਂ ਵੇਖੋ ਬਹੁਤ ਜ਼ਿਆਦਾ ਰਸ ਨਿਕਲ ਰਿਹਾਗਾ। ਦੇਖੋ ਕਿੰਨਾ ਜ਼ਿਆਦਾ ਰਸ ਨਿਕਲ ਰਿਹਾ ਇਹ। ਤੇ ਇੱਥੇ ਆਪਾਂ ਨੂੰ ਇੱਥੇ ਲੋੜ ਨਹੀਂ ਹੈਗੀ ਗੀ ਮਸ਼ੀਨ ਦੀ ਜੂਸ ਕੱਢਣ ਲਈ ਔਲੇ ਦਾ। ਹੁਣ ਆਪਾਂ ਸਾਰੇ ਔਲੇ ਕੱਦੂਕਸ਼ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ। ਨਾਲ ਹੀ ਆਪਾਂ ਕੱਦੂਕਸ਼ ਕਰ ਲੈਣੇ ਆ। ਤੇ ਇਹ ਵੇਖੋ ਜੀ, ਆਪਾਂ ਚਾਰ ਔਲਿਆਂ ਦਾ ਜੂਸ ਕੱਢ ਲਿਆ ਤੇ ਚਾਰ ਔਲੇ ਆਪਾਂ ਕੱਦੂਕਸ਼ ਕਰ ਲਏ ਤੇ ਚਾਰ ਦੇ ਹੀ ਆਪਾਂ ਕੱਢਾਂਗੇ ਜੂਸ। ਤੇ ਜੇਕਰ ਤੁਸੀਂ ਵੱਧ ਬਣਾਉਣਾ ਤਾਂ ਵੱਧ ਕੱਦੂਕਸ਼ ਕਰ ਲੈਣੇ ਔਲੇ। ਤੇ ਇਹ ਆਪਾਂ ਚਾਰ ਕੁ ਦਾ ਹੀ ਕੱਢਾਂਗੇ ਕਿਉਂਕਿ ਆਪਾਂ ਇੱਕ ਜਣੇ ਨੇ ਪੀਣਾ ਹੈਗਾ ਗਾ। ਤੇ ਜੇਕਰ ਤੁਸੀਂ ਜ਼ਿਆਦਾ ਪੀਣਾ ਹੈਗਾ, ਇਹ ਵੇਖੋ ਜੀ, ਆਪਾਂ ਇੰਨਾ ਸਾਰਾ ਇਹ ਕੱਦੂਕਸ਼ ਕਰ ਲਏ ਔਲੇ। ਤੇ ਹੁਣ ਆਪਾਂ ਕੀ ਕਰਾਂਗੇ, ਇੱਥੇ ਇੱਕ ਲੈ ਲਈ ਚਾਹ ਪੁਣਨੀ ਤੇ ਇਹ ਲੈ ਲਿਆ ਆਪਾਂ ਗਲਾਸ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਇਹਦਾ ਜੂਸ ਕੱਢ ਕੇ। ਤੇ ਜੇਕਰ ਤੁਸੀਂ ਚਾਹ ਪੁਣਨੀ ਨਹੀਂ ਲੈਣੀ ਹੈਗੀ ਤਾਂ ਕੋਈ ਪਤਲਾ ਕੱਪੜਾ ਲੈ ਸਕਦੇ ਆ, ਜਿਵੇਂ ਮਲਮਲ ਦਾ ਪਤਲਾ ਕੱਪੜਾ ਹੁੰਦਾ ਕੋਈ, ਤੇ ਉਹਦੇ ਵਿੱਚ। ਤੇ ਹੁਣ ਆਪਾਂ ਇਹ ਤੁਹਾਨੂੰ ਜੂਸ ਕੱਢ ਕੇ ਦਿਖਾਉਣੇ ਆ। ਤੇ ਬਹੁਤ ਹੀ ਵਧੀਆ ਜੂਸ ਨਿਕਲ ਜੂਗਾ। ਸਿਰਫ ਆਪਾਂ ਚਾਰ ਔਲੇ ਵਰਤੇ ਆ ਇਹ 'ਚ। ਤੇ ਚਾਰ ਔਲਿਆਂ ਦਾ ਜੂਸ ਇੱਕ ਮੈਂਬਰ ਲਈ ਕਾਫੀ ਰਹਿੰਦਾ ਗਾ। ਇਹ ਵੇਖੋ ਜੀ, ਆਪਣੇ ਆਪ ਹੀ ਜੂਸ ਨਿਕਲ ਰਿਹਾ, ਆਪਾਂ ਇਹਨੂੰ ਦੱਬ ਵੀ ਨਹੀਂ ਰਹੇ ਹਜੇ ਉੱਪਰੋਂ ਚਮਚ ਨਾਲ। ਤੇ ਦੇਖੋ ਬਹੁਤ ਜ਼ਿਆਦਾ ਜੂਸ ਹੁੰਦਾ ਰਸ ਤਾਜ਼ੇ ਔਲਿਆਂ ਦੇ ਵਿੱਚ। ਤੇ ਆਪਣੇ ਆਪ ਹੀ ਵੇਖੋ ਕਿੰਨਾ ਵਧੀਆ ਇਹ ਗਲਾਸ ਦੇ ਵਿੱਚ ਨਿਕਲ ਗਿਆ ਹੈਗਾ ਜੂਸ। ਤੇ ਹੁਣ ਆਪਾਂ ਇਹਨਾਂ ਨੂੰ ਨੱਪ ਕੇ ਦਿਖਾਉਣੇ ਆ ਤੁਹਾਨੂੰ ਕਿੰਨਾ ਵਧੀਆ ਇਹਦਾ ਜੂਸ ਨਿਕਲੂਗਾ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਨੱਪਾਂਗੇ ਤਾਂ ਕਿੰਨਾ ਜ਼ਿਆਦਾ ਜੂਸ ਨਿਕਲ ਰਿਹਾ ਇਹਦਾ। ਬਹੁਤ ਜ਼ਿਆਦਾ ਜੂਸ ਹੈ ਇਹਨਾਂ ਦੇ ਔਲਿਆਂ ਦੇ ਵਿੱਚ ਤਾਜ਼ਿਆਂ 'ਚ। ਤੇ ਇਸ ਤਰੀਕੇ ਨਾਲ ਆਪਾਂ ਬਹੁਤ ਹੀ ਆਸਾਨੀ ਨਾਲ ਜੂਸ ਤਿਆਰ ਕਰ ਸਕਦੇ ਹਾਂ ਜੀ ਘਰ ਦੇ ਵਿੱਚ।
ਬਹੁਤ ਜੂਸ ਹੈਗਾ ਤਾਜ਼ੇ ਔਲਿਆਂ 'ਚ। ਤੇ ਇੱਥੇ ਆਪਾਂ ਨੂੰ ਕੋਈ ਮਸ਼ੀਨ ਦੀ ਨਹੀਂ ਲੋੜ ਹੈਗੀ, ਕੋਈ ਜ਼ਿਆਦਾ ਮਿਹਨਤ ਦੀ ਨਹੀਂ ਲੋੜ, ਤੇ ਬਿਨਾਂ ਮਸ਼ੀਨ ਤੋਂ ਆਪਾਂ ਬਹੁਤ ਆਸਾਨੀ ਨਾਲ ਜੂਸ ਕੱਢ ਲਿਆ। ਵੇਖੋ ਔਲਿਆਂ ਦਾ, ਦੇਖੋ ਕਿੰਨਾ ਜੂਸ ਨਿਕਲ ਆਇਆ ਚਾਰ ਔਲਿਆਂ ਦੇ ਵਿੱਚੋਂ ਸਿਰਫ। ਸਾਰਾ ਆਪਾਂ ਨੱਪ ਨੱਪ ਕੇ ਕੱਢ ਲਿਆ ਜੂਸ। ਤੇ ਹੁਣ ਜਿਹੜਾ ਇਹ ਬੂਰਾ ਰਹਿ ਗਿਆ ਜੀ ਉੱਪਰੋਂ ਦੇਖੋ, ਤੇ ਇਹ ਆਪਾਂ ਕੀ ਕਰਾਂਗੇ, ਇਹਨਾਂ ਨੂੰ ਆਪਾਂ ਪੀਸ ਕੇ ਤੇ ਇਹਨਾਂ ਦਾ ਪਾਊਡਰ ਬਣਾ ਸਕਦੇ ਹਾਂ। ਸੁਕਾ ਕੇ ਇਹਨਾਂ ਨੂੰ ਧੁੱਪੇ ਸੁਕਾ ਲੈਣਾ ਇਹਨੂੰ, ਤੇ ਆਪਾਂ ਇਹਨਾਂ ਦਾ ਪਾਊਡਰ ਤਿਆਰ ਕਰ ਸਕਦੇ ਹਾਂ। ਫਿਰ ਆਪਾਂ ਇਸ ਪਾਊਡਰ ਨੂੰ ਵਾਲਾਂ ਦੇ ਵਿੱਚ ਵੀ ਵਰਤ ਸਕਦੇ, ਜਦੋਂ ਮਹਿੰਦੀ ਵਗੈਰਾ ਲਾਉਂਦੇ ਆਪਾਂ ਵਾਲਾਂ ਤੇ। ਇਹ ਆਪਾਂ ਲੈ ਲਿਆ ਜੀ ਥੋੜਾ ਜਿਹਾ ਨਮਕ, ਤੇ ਤੁਸੀਂ ਜੇਕਰ ਤੁਹਾਡੇ ਕੋਲ ਕਾਲਾ ਨਮਕ ਹੈਗਾ ਤਾਂ ਉਹ ਵੀ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਇੱਕ ਚਮਚ ਲੈ ਲਿਆ ਜੀ ਆਪਾਂ ਖੰਡ ਦਾ, ਤੇ ਜੇਕਰ ਤੁਸੀਂ ਖੰਡ ਨਹੀਂ ਪਾਉਣੀ ਹੈਗੀ ਤਾਂ ਨਾ ਪਾਇਓ, ਕੱਲਾ ਨਮਕ ਵੀ ਪਾ ਕੇ ਇਹਨੂੰ ਪੀ ਸਕਦੇ ਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਘੋਲ ਲਈਏ ਜੀ ਇਹਨੂੰ ਆਪਾਂ, ਨਮਕ ਤੇ ਖੰਡ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ, ਕਿਉਂਕਿ ਆਪਾਂ ਜਿਹੜਾ ਇਹ ਔਲੇ ਦਾ ਜੂਸ ਪੀਂਦੇ, ਇਹ ਆਪਾਂ ਇੰਨਾ ਕੁ ਲੈਂਦੇ ਹੈਗੇ ਪੀਣ ਨੂੰ, ਤੇ ਬਾਕੀ ਆਪਾਂ ਪਾਣੀ ਪਾਉਣਾ ਹੁੰਦਾ ਇਹਦੇ ਵਿੱਚ ਜੂਸ 'ਚ, ਕਿਉਂਕਿ ਇਹ ਬਹੁਤ ਜ਼ਿਆਦਾ ਖੱਟਾ ਹੁੰਦਾ ਤੇ ਇੰਨਾ ਆਪਾਂ ਇਹਨੂੰ ਪੀ ਨਹੀਂ ਸਕਦੇ ਹੈਗੇ ਨਿਰਾ ਤਾਂ, ਤੇ ਆਪਾਂ ਇਹਨੂੰ ਪਾਣੀ ਪਾ ਕੇ ਇਹਨੂੰ ਪੀਣਾ ਚਾਹੀਦਾ ਗਾ ਇਸ ਤਰੀਕੇ ਨਾਲ। ਤੇ ਜੀ ਹੁਣ ਆਪਣਾ ਜੂਸ ਇਹ ਔਲੇ ਦਾ ਬਿਲਕੁਲ ਤਿਆਰ ਹੈ ਪੀਣ ਲਈ, ਤੇ ਹੁਣ ਆਪਾਂ ਇਹਨੂੰ ਪੀ ਸਕਦੇ ਹਾਂ। ਤੇ ਇਸ ਤਰੀਕੇ ਨਾਲ ਜੀ ਆਪਾਂ ਬਿਨਾਂ ਮਸ਼ੀਨ ਤੋਂ ਤੇ ਘਰ ਦੇ ਵਿੱਚ ਸਿਰਫ 5 ਮਿੰਟਾਂ 'ਚ ਤੇ ਜੂਸ ਤਿਆਰ ਕਰ ਸਕਦੇ ਹਾਂ ਔਲੇ ਦਾ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ, ਤੇ ਤੁਸੀਂ ਵੀ ਇਸ ਤਰੀਕੇ ਨਾਲ ਜੀ ਔਲੇ ਦਾ ਜੂਸ ਜ਼ਰੂਰ ਪੀਓ ਜੀ, ਬਹੁਤ ਜ਼ਿਆਦਾ ਫਾਇਦੇਮੰਦ ਆਪਣੀ ਸਿਹਤ ਲਈ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।